ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਤੇ ਨਵੇਂ ਦਿਨ ਦੀ ਸ਼ੁਰੂਆਤ। ਸੋ ਕੱਲ੍ਹ ਦਾ ਦੋ ਦਿਨਾਂ ਦਾ ਮੌਸਮ ਕਾਫੀ ਤੁਹਾਨੂੰ ਪਤਾ ਖਰਾਬ ਹੋ ਚੁੱਕਿਆ। ਹਰਮਨ ਵੀ ਆਪਣਾ ਜੋ ਟ੍ਰਿਪ ਤੇ ਗਿਆ ਸੀਗਾ, ਉੱਥੇ ਤੁਹਾਨੂੰ ਪਤਾ ਬੱਚੇ ਖਾਂਦੇ ਪੀਂਦੇ ਨੇ, ਉਹ ਵੀ ਹੋ ਗਿਆ ਬਿਮਾਰ ਤੇ ਉਹ ਵੀ ਪਿਆ ਘਰੇ, ਨਾਲੇ ਉਹਦੇ ਪੇਪਰ ਚੱਲ ਰਹੇ ਨੇ, ਫਿਰ ਵੀ ਉਹ ਬਿਮਾਰ ਹੈ ਤੇ ਹੁਣ ਆਰਾਮ ਨਾਲ ਕਰ ਰਿਹਾ। ਤੇ ਫਿਲਹਾਲ ਅੱਜ ਫਿਰ ਮੌਸਮ ਖਰਾਬ ਹੈ, ਬੱਦਲਵਾਈ ਬਣੀ ਪਈ ਹੈ ਤੇ ਧੁੰਦ ਵੀ ਕਾਫੀ ਹੈ। ਰਾਤ ਵੀ ਧੁੰਦ ਕਾਫੀ ਸੀ ਜਦੋਂ ਆਪਾਂ ਹਰਮਨ ਨੂੰ ਤੁਹਾਨੂੰ ਪਤਾ ਲੈ ਕੇ ਆਏ ਸੀ, ਉਸ ਟਾਈਮ ਵੀ ਬਹੁਤ ਧੁੰਦ ਸੀਗੀ। ਤੇ ਅੱਜ ਦਾ ਆਪਣਾ ਬਲੌਗ ਹੈ ਜੀ, ਸਟਾਰਟ ਕਰਦੇ ਹਾਂ ਜੀ। ਸੋ ਆਪਣਾ ਬਲੌਗ ਦੇਖਣ ਲਈ, ਆਪਣੀ ਸਾਰੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਤੁਹਾਡੇ ਤੱਕ ਪਹੁੰਚਦਾ ਰਹੇ ਤੇ ਤੁਸੀਂ ਵੀਡੀਓ ਦੇਖਦੇ ਰਹੋ। ਜੇ ਵੀਡੀਓ ਵਧੀਆ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਆਪਾਂ ਹੁਣ ਪਹਿਲਾਂ ਤੁਹਾਨੂੰ ਹਰਮਨ ਦਾ ਹਾਲ ਦਿਖਾਉਂਦੇ ਹਾਂ, ਕਿਉਂਕਿ ਉਹ ਟ੍ਰਿਪ ਤੇ ਗਿਆ ਸੀ, ਉਹ ਕਾਫੀ ਬਿਮਾਰ ਹੋ ਗਿਆ ਤੇ ਰਾਤ ਡਾਕਟਰ ਨੂੰ ਰਾਤ ਨੂੰ ਹੀ ਬੁਲਾ ਕੇ ਉਹਨੂੰ ਇੰਜੈਕਸ਼ਨ ਵਗੈਰਾ ਲਵਾਇਆ ਤੇ ਹੁਣ ਕੁਝ ਨਾ ਕੁਛ ਠੀਕ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਫਿਲਹਾਲ ਆਪਣੇ ਆਪਾਂ ਕੰਮ ਕੁਛ ਹੋਰ ਵੀ ਕਰ ਰਹੇ ਹਾਂ, ਤੁਹਾਨੂੰ ਉਹਦਾ ਵੀ ਦਿਖਾਉਂਦੇ ਹਾਂ। ਹਾਂਜੀ ਬਾਬੂ ਜੀ, ਕੀ ਹਾਲ ਹੈ? ਹੈਂ, ਚੜ੍ਹਦੇ ਨੇ ਕੰਬਣੀਆਂ, ਪੀਂਦਾ ਹੀ ਤਾਂ ਠੰਡਾ। ਹੈਂ, ਹੁਣ ਦੇਖ ਕਿਵੇਂ ਨਾਸਾਂ ਜਿਹੀ ਫੈਲਾਉਂਦਾ ਹੈ। ਕਿਉਂ? ਬੋਲ ਕੁਛ, ਜਿਵੇਂ ਜਾਣ ਵੇਲੇ ਬੜਕ ਬੜਕ ਬੋਲਦਾ ਸੀ, ਬੜਾ ਘਰ ਉਮਰ ਕਿ ਨਹੀਂ। ਖਾਵੇਂਗਾ ਹੋਰ ਕੁਛ? ਖਾਵੇਂਗਾ ਜੀ ਵੀ, ਹਟਦਾ ਨਹੀਂ। ਹਜੇ ਰਾਤ ਤੇਰੇ ਇੰਜੈਕਸ਼ਨ ਲੱਗ ਕੇ ਹਟੇ। ਹੈਂ?
ਫੇਰ ਕੀ ਹੋ
ਕਿਉਂ? ਗੱਲ ਫਿਰ ਕੀ ਹੋ ਗਿਆ ਅਜੇ ਵੀ? ਇਹ ਬੰਦਾ ਸੀਰੀਅਸ ਨਹੀਂ ਹੈਗਾ ਹਨਾ। ਪੇਪਰ ਚੱਲਣ ਲੱਗ ਰਹੇ ਨੇ ਭਾਈ ਸਾਹਿਬ ਦੇ। ਕੀ ਪੜ੍ਹ ਰਿਹਾ ਹੁਣ ਚੋਂ? ਹੈਂ?
ਮੈਂ ਹਿੰਦੀ।
ਕਾਹਦਾ ਪੇਪਰ ਕੱਲ੍ਹ ਨੂੰ?
ਹਿੰਦੀ।
ਹੋਰ?
ਮੈਥ।
ਆਉਂਦਾ ਕੀ ਜਾ ਕੁਛ ਤੈਨੂੰ?
ਮੈਥ।
ਹਿੰਦੀ ਦਾ ਨਹੀਂ ਆਉਂਦਾ ਜੀ। ਤਿਆਰੀ ਕਰ ਲੇਗਾ? ਫੁੱਲ। ਫੁੱਲ ਬਟਾ ਫੁੱਲ, 100 ਬਟਾ 100। ਤੇਰਾ ਬੀਬਾ ਕਾਹਦਾ ਪੇਪਰ ਹੈ?
ਫਿਜ਼ਿਕਸ।
ਫਿਜ਼ਿਕਸ ਦਾ? ਤੈਨੂੰ ਆਉਂਦਾ?
ਚੱਲ ਰਹੀ ਹੈ ਤਿਆਰੀ।
ਕਦੇ ਹਰਮਨ ਵਾਂਗੂ ਕਹਿੰਦੇ ਨੇ ਤਿਆਰੀ ਚੱਲ ਰਹੀ ਹੈ ਜੀ। ਹੈਂ? ਕਰੋ ਤਿਆਰੀ, ਚਲੋ। ਹਾਂ, ਠੀਕ ਹੈ ਜੀ, ਚੱਲਦੇ ਹਾਂ ਜੀ ਹੁਣ ਆਪਾਂ, ਪੀਨੇ ਚਾਹ ਪਾਣੀ, ਫਿਰ ਚੱਲਦੇ ਹਾਂ ਜੀ ਆਪਾਂ ਆਪਣੇ ਕੰਮ ਤੇ। ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਕੰਮ ਤੇ ਸਵੇਰੇ ਸਵੇਰੇ। ਤੇ ਰਾਤ ਆਪਾਂ ਨੇ ਕੰਮ ਕਰਿਆ ਸੀ ਇੰਜਣ ਦਾ, ਕਾਫੀ ਸਮਾਨ ਸਾਰਾ ਖਿੰਡਿਆ ਪਿਆ। ਹੁਣ ਸਵੇਰੇ ਆਪਾਂ ਪਹੁੰਚੇ ਹਾਂ ਤੇ ਹੁਣ ਬੰਦੇ ਆ ਕੇ ਕਰਨਗੇ ਦਫ਼ਤਰ ਨੂੰ ਸਾਫ਼ ਸਫਾਈ, ਕੰਮ ਕਾਰ ਕਰਨਗੇ, ਕਿਉਂਕਿ ਰਾਤ ਕਾਫੀ ਲੇਟ ਹੋ ਗਿਆ ਸੀ ਜਦੋਂ ਆਪਾਂ ਇਸ ਜਗ੍ਹਾ ਤੋਂ ਗਏ ਹਾਂ। ਤੇ ਹੁਣ ਆਉਣ ਦੇ ਇਹਨਾਂ ਨੂੰ ਵੇਟ ਕਰ ਰਹੇ ਹਾਂ, ਆ ਕੇ ਉਹ ਕਰਨਗੇ ਸਾਫ਼ ਸਫਾਈ ਤੇ ਉਸ ਤੋਂ ਬਾਅਦ ਫਿਰ ਜਿਹੜਾ ਆਪਣਾ ਦਿਨ ਦਾ ਰੂਟੀਨ ਹੈ, ਕੰਮ ਹੈ ਕਿਸੇ ਪਾਸੇ, ਉਹ ਦੇਖਾਂਗੇ। ਫਿਲਹਾਲ ਇਸ ਟਾਈਮ ਆਪਾਂ ਵਰਕਸ਼ਾਪ ਦੇ ਵਿੱਚ ਪਹੁੰਚ ਚੁੱਕੇ ਹਾਂ, ਆਪਣੇ ਦਫ਼ਤਰ ਦੇ ਵਿੱਚ ਪਹੁੰਚ ਚੁੱਕੇ ਹਾਂ। ਤੇ ਰਾਤ ਦਾ ਦੇਖੋ ਚਾਹ ਵਾਲੇ ਭਾਂਡੇ ਵੀ ਇਹਨਾਂ ਦੇ ਉਰੀ ਪਏ ਨੇ ਤੇ ਇੱਥੇ ਇਹਨਾਂ ਨੇ ਚਾਹ ਬਣਾਈ ਹੋਈ ਹੈ। ਆਪਾਂ ਥੋੜਾ ਜਲਦੀ ਚਲੇ ਗਏ ਸੀ ਰਾਤ ਧੁੰਦ ਪੈਣ ਕਾਰਨ। ਤੇ ਬਾਕੀ ਦੇਖਦੇ ਹਾਂ ਅੱਜ ਦਾ ਫਿਰ ਦਿਨ ਕਿਵੇਂ ਲੰਘਦਾ। ਹੁਣ ਬਾਕੀ ਜਿਵੇਂ ਜਿਵੇਂ ਦਿਨ ਲੰਘੀ ਜਾਊਗਾ, ਤੁਹਾਨੂੰ ਗੱਲਬਾਤ ਦੱਸਦੇ ਰਹਾਂਗੇ। ਲੈ ਵੀ ਦੋਸਤੋ ਮਿੱਤਰੋ, ਆਪਾਂ ਅੱਜ ਇੱਕ ਦੋਸਤ ਮਿੱਤਰ ਨੂੰ ਇੱਕ ਨਵੀਂ ਗੱਡੀ ਦਵਾਉਣ ਚੱਲੇ ਆ ਤੇ ਤੁਹਾਡੇ ਉੱਥੇ ਇੱਕ ਗੱਡੀ ਵੀ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ ਬਾਈਆਂ ਨਾਲ ਜਿਹੜੀ ਆਪਾਂ ਗੱਡੀ ਲੈਣੀ ਹੈ। ਜਿਹੜੀ ਗੱਡੀ ਆਪਾਂ ਇਸ ਟਾਈਮ ਬੈਠੇ ਯਾਰ, ਇਹ ਗੱਡੀ ਆਪਾਂ ਨੇ ਦੇ ਕੇ ਆਉਣੀ ਹੈ ਤੇ ਬਾਈ ਨੂੰ ਨਵੀਂ ਗੱਡੀ ਦਵਾਉਣੀ ਜਾਣੀ ਹੈ। ਨਾਲ ਮੇਰੇ ਫਤਿਹ ਸਿੰਘ ਹੈ, ਜਿਹੜਾ ਸਾਡੇ ਪਿਛਲੇ ਬਲੌਗ ਵਿੱਚ ਤੁਸੀਂ ਮੇਰਾ ਹਰੇਕ ਬਲੌਗ ਵਿੱਚ ਦੇਖਦੇ ਹੋ ਕਿ ਬਾਈ ਇੱਧਰ, ਇਹਨੂੰ ਵੀ ਗੱਡੀ ਦਵਾਉਣੀ ਹੈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਆਪਾਂ ਹੁਣ ਚੱਲਦੇ ਹਾਂ ਪਾਤੜਾਂ, ਜਿਹੜਾ ਆਪਣਾ ਸ਼ਹਿਰ ਲੱਗਦਾ ਨੇੜੇ, ਬਹੁਤ ਵਧੀਆ ਮਾਰਕੀਟ ਹੈ ਤੇ ਵਧੀਆ ਮਾਰਕੀਟ ਹੈ। ਆਪਾਂ ਅੱਜ ਉੱਥੋਂ ਗੱਡੀ ਦਵਾ ਕੇ ਲੈ ਕੇ ਆਉਣੀ ਹੈ। ਦੇਖਦੇ ਹਾਂ ਹੁਣ ਕਿਹੀ ਗੱਡੀ ਮਿਲਦੀ ਹੈ ਤੇ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਪਾਰਟੀ ਵੀ ਦਵਾਵਾਂਗੇ ਤੇ ਪਾਰਟੀ ਕਰਾਂਗੇ ਵੀ। ਤੇ ਚੱਲਦੇ ਹਾਂ ਜੀ ਹੁਣ ਪਾਤੜਾਂ ਸ਼ਹਿਰ ਨੂੰ। ਪਹੁੰਚ ਗਏ ਪਾਤੜਾਂ ਦੇ ਸ਼ਹਿਰ ਦੇ ਵਿੱਚ ਤੇ ਇੱਥੋਂ ਲੈਣੀ ਹੈ ਹੁਣ ਆਪਣੇ ਗੱਡੀ। ਤੇ ਗੱਡੀ ਕਿਹੜੀ ਸਾਈਡ ਚੱਲਣਾ ਹੈ? ਆ ਵੱਡੇ ਰੋਡ ਤੇ ਚੱਲਣਾ ਹੈ?
ਸਿੱਧਾ ਸਿੱਧਾ ਸਿੱਧਾ।
ਇਹਦੇ ਬਹੁਤ ਨੇ ਗੱਡੀਆਂ ਨੇ ਇਸ ਤੇ।
ਹਾਂ। ਹਾਂ, ਵਾਧੂ ਵਾਧੂ ਵਾਧੂ।
ਤੇ ਹੁਣ ਦੇਖਦੇ ਹਾਂ ਇੱਥੋਂ ਕਿਹੜੀ ਗੱਡੀ ਆਪਣੇ ਫਿੱਟ ਆਉਂਦੀ ਹੈ। ਵੈਸੇ ਆਪਾਂ ਪਾਤੜਾਂ ਸ਼ਹਿਰ ਵਿੱਚ ਤਕਰੀਬਨ ਪਹੁੰਚ ਗਏ ਤੇ ਇਹ ਸਾਡੇ ਏਰੀਏ ਦਾ ਸਭ ਤੋਂ ਫੇਮਸ ਹੈ ਪਾਤੜਾਂ ਕਾਰ ਮਾਰਕੀਟ ਹੈ, ਇੱਥੇ ਬਹੁਤ ਤਕੜੀ ਹੈ। ਤੇ ਬਾਕੀ ਪੁਰਾਣਾ ਸਪੇਅਰ ਪਾਰਟ ਵੀ ਕਿਸੇ ਨੂੰ ਮਿਲ ਲੈਣਾ ਹੁੰਦਾ ਨਾ, ਉਹ ਵੀ ਇੱਥੋਂ ਇਸ ਜਗ੍ਹਾ ਤੋਂ ਮਿਲ ਜਾਂਦਾ ਤਕਰੀਬਨ। ਬਾਕੀ ਪੁਰਾਣੀਆਂ ਗੱਡੀਆਂ ਵੀ ਇੱਥੋਂ ਬਹੁਤ ਹੀ ਜ਼ਿਆਦਾ ਥੋਕ ਦੇ ਵਿੱਚ ਖੜੀਆਂ ਨੇ। ਆਹ ਤੁਸੀਂ ਦੇਖ ਲਓ, ਇੱਧਰ ਸਾਈਡਾਂ ਤੇ ਤੁਸੀਂ ਸਾਰੇ ਦਿਖਾ ਦੇਣਾ।
ਪਹੁੰਚ ਗਏ ਆਪਾਂ।
ਬਹੁਤ ਬਹੁਤ ਵੱਡੀ ਮਾਰਕੀਟ ਹੈ ਪਾਤੜਾਂ ਕਾਰ ਮਾਰਕੀਟ। ਤੇ ਆਪਾਂ ਇੱਥੋਂ ਬਾਈ ਨੂੰ ਦਵਾਉਣੀ ਹੈ ਗੱਡੀ ਤੇ ਦੇਖਦੇ ਹਾਂ ਕਿੱਥੋਂ ਚੱਲ ਕੇ ਮਿਲਦੀ ਆਪਾਂ ਨੂੰ। ਇੱਥੋਂ ਤਕਰੀਬਨ ਆਪਾਂ ਨੇ ਲੈਣੀ ਹੈ ਗੱਡੀ ਤੇ ਆਪਾਂ ਇਸ ਟਾਈਮ ਸਾਈ ਮਾਰਕੀਟ ਵਾਲਿਆਂ ਦੇ। ਬਾਈ ਨੇ ਜਿਹੜੀ ਗੱਡੀ ਲੈਣੀ ਹੈ ਤਕਰੀਬਨ ਉਹਦੇ ਇਹੀ ਗੱਡੀ ਕਹਿੰਦਾ ਮੈਂ ਲੈਣੀ ਹੈ ਮੈਂ ਇੰਜੋਏ। ਬਾਕੀ ਗੱਡੀ ਦੀ ਕੀ ਮਾਰਕੀਟ ਕੀ ਚੀਜ਼ ਹੈ? ਹੈ ਮਤਲਬ ਉਹਨਾਂ ਬੁਲਾਓ ਅੰਦਰੋਂ ਵੀ ਗੱਡੀ ਦੇ ਸਾਨੂੰ ਆਪਾਂ ਹੈ ਲੌਕ ਹੈ ਗੱਡੀ।
ਆ ਜਾਓ ਭਰਾ, ਆ ਜਾਓ। ਵਧੀਆ।
ਤੇ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਲਓ ਦਿਖਾਓ ਗੱਡੀ ਸਾਨੂੰ। ਤੇ ਇੰਜੋਏ।
ਪੰਜਾਬ ਨੰਬਰ ਹੈ ਵੀਰੇ, ਸੈਕਿੰਡ ਓਨਰ ਦੀ ਹੈ, ਕਾਗਜ਼ ਪੱਤਰ ਸਾਰੇ ਕੰਪਨੀ ਦੇ।
ਤੇ ਲੈ ਵੀ ਮਿੱਤਰੋ, ਸਾਰਾ ਦਿਨ ਹੋ ਗਈ ਸਾਡੀ ਅੱਜ ਭਕਾਈ। ਤਿੰਨ ਚਾਰ ਮਾਰਕੀਟਾਂ ਨੇ ਪਾਤੜਾਂ ਸ਼ਹਿਰ ਦੇ ਵਿੱਚ, ਅਸੀਂ ਤਕਰੀਬਨ ਸਾਰੀਆਂ ਦੇਖ ਲਈਆਂ। ਗੱਡੀ ਸਾਡੇ ਫਿੱਟ ਵੀ ਹੈ ਤੇ ਗੱਡੀ 100% ਆਪਾਂ ਕੱਲ੍ਹ ਨੂੰ ਲੈਣੀ ਹੈ ਤੇ ਸੌਦਾ ਸੌਦਾ ਆਪਣਾ ਸਾਰਾ ਤਕਰੀਬਨ ਬਾਕੀ ਓਕੇ ਹੋ ਗਿਆ।
ਸਿੱਧੇ ਕਰਨਾ।
ਇਹ ਕਿੱਧਰ ਜਾਂਦਾ ਨਾ?
ਤੇ ਬਾਕੀ ਦੇਖਦੇ ਆ ਤਾਂ ਕੱਲ੍ਹ ਨੂੰ ਲੱਡੂ ਖਾਣ ਸਾਡੀ ਅੱਜ ਸਕੀਮ ਦੀ ਬਾਈ ਤੋਂ ਬਾਈ ਜੇ ਪਾਰਟੀ ਲਵਾਂਗੇ।
ਚੱਲ ਬਸ।
ਇਹ ਹੁਣ ਕੱਲ੍ਹ ਟਾਲਦਾ ਵੀ ਕੱਲ੍ਹ ਨੂੰ ਪਾਰਟੀ ਦੇਊਗਾ, ਪਤਾ ਨਹੀਂ ਕੀ ਕਹਿੰਦਾ। ਕਿਉਂ ਬਈ, ਹੁਣ ਕੱਲ੍ਹ ਨੂੰ ਖਵਾਵੇਂਗਾ
ਅੱਜ ਗੱਡੀ ਤਿਆਰ
ਕੱਲ ਪੱਕਾ।
ਪੱਕੇ? ਫਤਿਹ ਪੱਕਾ ਹੈ?
ਪੱਕਾ ਖਲਾਊਗਾ ਕੱਲ ਯਾਰ। ਅੱਜ ਗੱਡੀ ਕੁਛ ਤਿਆਰ ਨਹੀਂ ਸੀ ਨਾ ਤਾਂ ਕਰਕੇ।
ਹਾਂ, ਥੋੜੀ ਗੱਡੀ ਇੱਕ ਦੋ ਕਮੀ ਤੇ ਉਹ ਬਾਈ ਨੂੰ ਦੱਸਿਆ, ਉਹ ਗੱਡੀ ਰਾਤ ਰਾਤ ਤਿਆਰ ਕਰਵਾ ਦੂਗਾ। ਉਸ ਤੋਂ ਬਾਅਦ ਅਸੀਂ ਕੱਲ੍ਹ ਨੂੰ ਗੱਡੀ ਲੈਣ ਫਿਰ ਦੁਬਾਰੇ ਆਵਾਂਗੇ ਤੇ ਤੁਹਾਨੂੰ ਨਾਲ ਦੀ ਨਾਲ ਗੱਡੀ ਦੀ ਜਿਹੜੀ ਓਪਨਿੰਗ ਹੈ, ਸੈਰੇਮਨੀ ਹੈ, ਉਹ ਤੁਹਾਨੂੰ ਦਿਖਾ ਦਾਂਗੇ ਸਾਰੀ। ਤੇ ਫਿਲਹਾਲ ਹੁਣ ਆਪਾਂ ਵਾਪਸ ਚੱਲ ਰਹੇ ਹਾਂ ਜੀ ਆਪਣੇ ਮੂਨਕ ਸ਼ਹਿਰ ਤੇ ਬਾਕੀ ਚੱਲ ਕੇ ਮਿਲਦੇ ਆ ਫਿਰ ਅੱਗੇ ਚੱਲ ਕੇ ਰਸਤੇ 'ਚ ਕਿਤੇ ਖੜੇ ਤਾਂ ਤੁਹਾਨੂੰ ਖਵਾਵਾਂਗੇ ਪਿਆਵਾਂਗੇ ਕੁਛ, ਨਹੀਂ ਫਿਰ ਚੱਲਦੇ ਆ ਜੀ।
ਆਹ ਵੀਡੀਓ ਨਹੀਂ ਬਣਾਈ, ਵੀਡੀਓ ਭੇਜ ਦੇ ਮੈਨੂੰ।
ਹੈਂ, ਕਿਹੜੀ?
ਵੀਡੀਓ ਤਾਂ ਗਿਆ।
ਓਏ ਹੋਏ ਹੋਏ, ਕਰਾ ਕੇ ਭਗਾਈ ਆ ਗਏ ਵਾਪਸ।
ਥੱਕ ਗਏ ਯਾਰ।
ਹੈ ਥੱਕ ਹੈ, ਪਾ ਦਾਂਗੇ।
ਵੀਡੀਓ ਵੀ ਪਾਣੀ ਹੈ ਵੀ, ਇਹ ਵੀ ਪਾ ਦੇ। ਚਲੋ ਠੀਕ ਆ ਮਿੱਤਰੋ,
ਠੀਕ ਹੈ ਜੀ, ਹੁਣ ਚੱਲਦੇ ਹਾਂ ਆਪਾਂ ਆਪਣੀ ਗੱਡੀ ਲੈ ਕੇ।
ਓਕੇ।
ਉਹ ਖੜੀ ਆਪਣੀ ਗੱਡੀ, ਲੈ ਕੇ ਚੱਲਦੇ ਹਾਂ ਹੁਣ ਆਪਣੇ ਅੱਗੇ ਦੋਸਤ ਮਿੱਤਰ ਨੂੰ।
ਉਹ ਵੀਰਾ।
ਤੇ ਠੀਕ ਹੈ ਬਾਈ ਜੀ, ਓਕੇ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ ਚੱਲਣਾ ਆਪਣੇ ਕੰਮ ਤੇ। ਤੇ ਬਾਈ ਇੱਕ ਹੋਰ ਖੜਾ, ਉਹਨੂੰ ਲੈ ਕੇ ਚੱਲਣਾ ਨਾਲ, ਦੇਖਦੇ ਹਾਂ, ਚੱਲਦੇ ਹਾਂ। ਤਾਂ ਪਾਤੜਾਂ ਤੋਂ ਆਪਾਂ ਤਕਰੀਬਨ ਤੁਹਾਨੂੰ ਪਤਾ ਵਾਪਸ ਆ ਗਏ ਸੀਗੇ। ਉਸ ਤੋਂ ਬਾਅਦ ਹੁਣ ਆਪਾਂ ਚੱਲੇ ਜੀ ਦਰਬਾਰ ਸਾਹਿਬ ਦਰਸ਼ਨ ਦਿਦਾਰੇ ਕਰਨ। ਇੱਥੇ ਬਣਿਆ ਹੋਇਆ ਜੀ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ। ਤੇ ਆਪਾਂ ਹੁਣ ਇਸ ਟਾਈਮ ਦਰਬਾਰ ਸਾਹਿਬ ਦੇ ਵਿੱਚ ਆ ਤੇ ਸ਼ਾਮ ਦਾ ਟਾਈਮ ਹੈ ਤੇ ਆਪਾਂ ਰਹਿਰਾਸ ਦਾ ਟਾਈਮ ਹੋ ਰਿਹਾ ਤੇ ਆਪਾਂ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ। ਤੇ ਸਾਧ ਸੰਗਤ ਜੀ, ਤੁਸੀਂ ਵੀ ਸਾਡੇ ਨਾਲ ਬਣੇ ਰਹੋ ਤੇ ਤੁਹਾਨੂੰ ਵੀ ਨਾਲ ਦੀ ਨਾਲ ਦਰਸ਼ਨ ਦਿਦਾਰੇ ਆਪਾਂ ਕਰਾਉਂਦੇ ਰਹਾਂਗੇ।
ਤੂੰ ਨਿਜ ਪਤ ਹੈ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਓ ਅਬ ਕਿਛ ਕਿਰਪਾ ਕੀਜੈ, ਅਬ ਕਿਛ ਕਿਰਪਾ ਕੀਜੈ, ਅਬ ਕਿਛ ਕਿਰਪਾ ਕੀਜੈ। ਬਹੁਤੇ ਮੇਰ।
ਲੈ ਵੀ ਮਿੱਤਰੋ, ਹੋ ਗਿਆ ਹਨੇਰਾ ਕਾਫੀ ਆਪਾਂ ਨੂੰ ਵਾਪਸੀ ਆਉਣ ਵਿੱਚ, ਕਿਉਂਕਿ ਤੁਹਾਨੂੰ ਪਤਾ ਹੀ ਆਪਾਂ ਉਸ ਤੋਂ ਬਾਅਦ ਗੁਰਦੁਆਰੇ ਗਏ ਸੀ, ਗੁਰਦੁਆਰਾ ਸਾਹਿਬ ਕਾਫੀ ਆਪਾਂ ਨੂੰ ਟਾਈਮ ਲੱਗ ਗਿਆ। ਤੇ ਹੁਣ ਆਪਾਂ ਘਰ ਜਾ ਰਹੇ ਜੀ ਵਾਪਸ। ਤੇ ਚੱਲ ਕੇ ਇਹਦਾ ਬੱਚਿਆਂ ਵਾਸਤੇ ਆਪਾਂ ਬਿਮਾਰ ਸੀ, ਉਹਨਾਂ ਵਾਸਤੇ ਕੁਝ ਖਾਣ ਵਾਸਤੇ ਲੈ ਕੇ ਆਏ, ਕਿਉਂਕਿ ਹਰਮਨ ਤੁਹਾਨੂੰ ਪਤਾ ਟੂਰ ਤੇ ਗਿਆ ਸੀਗਾ, ਉੱਥੇ ਉਹ ਹੋ ਗਿਆ ਬਿਮਾਰ ਤੇ ਉਹਨਾਂ ਵਾਸਤੇ ਹੁਣ ਰੋਟੀ ਉਹ ਖਾਂਦਾ ਨਹੀਂ, ਉਹਨੇ ਕੁਛ ਨਾ ਕੁਛ ਖਾਣ ਨੂੰ ਮੰਗਾਇਆ। ਤੇ ਧੁੰਦ ਬਹੁਤ ਪੈਣ ਲੱਗ ਰਹੀ ਹੈ, ਰਸਤਾ ਦੇਖੋ ਤੁਹਾਡੇ ਸਾਹਮਣੇ ਹੈ, ਬਹੁਤ ਘੱਟ ਦਿਖਦਾ। ਤੇ ਬਾਕੀ ਚੱਲ ਕੇ ਘਰਾਂ ਗੱਲ ਕਰਦੇ ਹਾਂ ਤੁਹਾਡੇ ਸਾਰੇ ਨਾਲ ਤੇ ਬਾਕੀ ਮਿਲਦੇ ਹਾਂ ਜੀ ਫਿਰ।
ਹਾਂ ਬਲੀ ਆ, ਕਿਵੇਂ ਅੱਜ? ਕਿਉਂ ਰੋਟੀ ਨਹੀਂ ਖਾਧੀ ਨਹੀਂ ਜੇ?
ਖਾ ਲਈ, ਹੁਣੀ ਖਾਧੀ ਹੈ।
ਤੂੰ ਤਾਂ ਕਹਿੰਦਾ ਮੈਨੂੰ ਭੁੱਖ ਲੱਗ ਰਹੀ, ਛੇਤੀ ਆ ਜਾ।
ਲੱਗ ਰਹੀ ਹੈ, ਫਿਰ ਬੁਖਾਰ ਉਤਰ ਗਿਆ, ਫਿਰ ਮੈਨੂੰ ਭੁੱਖ ਬਹੁਤ ਲੱਗੀ ਲੱਗੀ, ਤੁਸੀਂ ਲੇਟ ਆਏ।
ਹਾਂ ਹਾਂ ਹਾਂ, ਫੇਰ ਹੁਣ ਕੀ ਗਿਆ
ਫਿਰ ਮੈਂ ਇੱਕ ਰੋਟੀ ਖਾ ਗਿਆ।
ਹੈਂ?
ਫਿਰ ਮੈਂ ਇੱਕ ਰੋਟੀ ਖਾ ਗਿਆ।
ਪੜਨ ਤਾਂ ਟਲਦਾ ਹੈ, ਤੂੰ ਪੜਨ ਤੋਂ ਟਲਦਾ, ਮੈਨੂੰ ਲੱਗਦਾ ਤੇਰੇ ਲੱਛਣ ਜੇ ਮਿਲਦੀ ਨੇ।
ਕੱਲ੍ਹ ਨੂੰ ਹੀ ਆਉਂਦਾ ਪੇਪਰ ਇੱਕ।
ਹੈਂ?
102 ਤੇ ਜਾ ਰਿਹਾ ਸੀਗਾ।
ਟੈਂਪਰੇਚਰ।
ਸਵੇਰੇ 96 ਲੋ ਜਾ ਰਿਹਾ, ਟੀਕੇ ਟੂਕੇ ਲਾਉਣ ਤੋਂ ਬਾਅਦ ਜਮ ਹਾਈ ਹੋ ਗਿਆ।
ਹਾਂ ਹਾਂ, 102 ਤੇ ਵਗ ਗਿਆ।
ਹਾਂ।
ਕੱਲ ਨੂੰ ਕਹਿ ਦੋ ਪੇਪਰ ਦੇਵੇਂਗਾ?
ਹਾਂ।
ਦੇ ਦੇਗਾ ਕਲੀਅਰ ਹੋ ਗਏ ਦੋ ਪੇਪਰਾਂ ਦੀ ਤਿਆਰੀ?
ਹੂੰ।
ਦੇਖਦੇ ਆ ਫਿਰ।
ਦੇਖ ਲਿਓ।
ਹਿੰਦੀ ਦੀ ਫੁੱਲ ਤਿਆਰੀ ਹੈ? ਮੈਥ ਹੈ?
ਸਹੀ ਹੈ ਦੀਦੀ।
ਮੈਥ
ਮੈਂ ਦੀ ਵੀ ਚੱਲ ਰਹੀ ਹੈ।
ਦੇਖਦੇ ਆ ਫਿਰ ਹੁਣ ਕੀ ਬਣਦਾ ਹੈ।
ਦੇਖ।
ਪੱਕਾ ਕੌਨਫੀਡੈਂਸ ਲੌਕ ਕੀਆ ਜਾਏ।
ਹੂੰ। ਲੋ।
ਓਕੇ। ਹਾਂਜੀ ਦੋਸਤੋ, ਤਕਰੀਬਨ ਆਪਾਂ ਘਰੇ ਤੁਹਾਨੂੰ ਪਤਾ ਪਹੁੰਚ ਚੁੱਕੇ ਹਾਂ। ਆਪਾਂ ਹਰਮਨ ਵੀ ਜੋ ਆਪਣਾ ਬਿਮਾਰ ਸੀਗਾ, ਅੱਜ ਬੁਖਾਰ ਫਿਰ ਉਹਨੂੰ ਤੇਜ਼ ਹੋ ਗਿਆ ਸੀ ਤੇ ਬੁਖਾਰ ਹੁਣ ਕੁਝ ਠੀਕ ਹੈ, ਇੰਜੈਕਸ਼ਨ ਵਗੈਰਾ ਆਪਾਂ ਨੇ ਫਿਰ ਲਵਾਇਆ ਸੀ ਉਸਦੇ। ਤੇ ਰੋਟੀ ਉਹਨੇ ਖਾਣੀ ਸੀ, ਆਪਾਂ ਨੂੰ ਪਤਾ ਆਪਾਂ ਬਿਸਕੁਟ ਵਗੈਰਾ ਉਹਦੇ ਵਾਸਤੇ ਲੈ ਕੇ ਆਏ ਸੀਗੇ। ਤੇ ਅੱਜ ਆਪਾਂ ਤੇ ਬਾਕੀ ਦਿਨ ਸਾਡਾ ਸਾਰਾ ਪਤਾ ਹੀ ਹੈ ਤੁਹਾਨੂੰ ਕਿਸ ਤਰ੍ਹਾਂ ਬਤੀਤ ਹੋਇਆ। ਦਿਨ ਵੀ ਸਾਡਾ ਵਿਅਰਥ ਹੀ ਗਿਆ, ਕਿਉਂਕਿ ਯਾਰ ਯਾਰ ਦੋਸਤ ਆਪਾਂ ਗੱਡੀ ਦਵਾਉਣ ਗਏ ਸੀਗੇ, ਉਹ ਗੱਡੀ ਅੱਜ ਉਹਨੂੰ ਨਹੀਂ ਮਿਲੀ। ਤੇ ਫਿਲਹਾਲ ਹੁਣ ਆਪਾਂ ਪਹੁੰਚ ਚੁੱਕੇ ਹਾਂ ਘਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ। ਤੇ ਸਾਡੀ ਸਾਰੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ। ਜਿਵੇਂ ਤੁਹਾਨੂੰ ਆਪਾਂ ਗੱਲ ਕਰੀਏ ਵੀ ਆਪਾਂ ਹੁਣ ਵੀਡੀਓ ਥੋੜ੍ਹੀ ਜਿਹੀ ਰੈਗੂਲਰ ਕਰਨ ਦੀ ਕੋਸ਼ਿਸ਼ ਕਰਾਂਗੇ, ਵੀਡੀਓ ਨੂੰ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਸਾਰੀ ਵੀਡੀਓ ਤੁਸੀਂ ਦੇਖਦੇ ਰਹੋ, ਪਿਆਰ ਬਖਸ਼ਦੇ ਰਹੋ। ਵੀਡੀਓ ਵਧੀਆ ਲੱਗਦੀ ਹੈ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਜਲਦ ਮਿਲਦੇ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।